I think ਜਿਵੇਂ ਚੀਮਾ ਸਾਹਿਬ ਨੇ ਬੜੇ ਵਿਸਥਾਰਪੂਰਵਕ ਗੱਲ ਕੀਤੀ ਹੈ ਕਿ ਪ੍ਰੋਬਲਮ ਕੀ ਹੈ ਔਰ ਉਸ ਪ੍ਰੋਬਲਮ ਦੀ ਜੜ ਤੱਕ ਪਹੁੰਚਣ ਦੀ ਗੱਲ ਹੈ ਕਿ ਇਹ ਕੋਈ ਛੋਟਾ ਮੋਟਾ ਸਕੈਮ ਨਹੀਂ, ਮਦਰ ਆਫ ਆਲ ਸਕੈਮਸ, ਇੱਕ ਲਿਕਰ ਗੇਟ ਬਹੁਤ ਵੱਡਾ ਛਪੰਜਾ ਸੌ ਕਰੋੜ ਦਾ ਲਿਕਰ ਸਕੈਮ ਦੀ ਇਹ ਗੱਲ ਚੱਲ ਰਹੀ ਹੈ ਜਿਹਦਾ ਬਾਰ-ਬਾਰ ਜ਼ਿਕਰ ਹੋ ਰਿਹਾ। ਇੱਕ ਪਾਸੇ ਖਜ਼ਾਨਾ ਮੰਤਰੀ ਸਾਹਿਬ ਕਹਿੰਦੇ ਖਜ਼ਾਨਾ ਖਾਲੀ ਔਰ ਦੂਜੇ ਪਾਸੇ ਕਾਂਗਰਸ ਦੇ ਲੀਡਰ ਛਪੰਜਾ ਸੌ ਕਰੋੜ ਦੀ ਲਿਕਰ ਸਮਗਲਿੰਗ, ਖਜ਼ਾਨੇ ਨੂੰ ਘਾਟਾ ਪਹੁੰਚਾਉਣ ਦਾ ਕੰਮ ਕਰ ਰਹੇ। ਔਰ ਜਿਹੜੀ ਵੱਡੀ ਗੱਲ ਹੈ ਕਿ ਦੇਖੋ, ਜਿਹੜਾ ਕਨਸਟੀਟਿਊਸ਼ਨਲ ਕ੍ਰਾਈਸਿਸ ਹੁਣ ਖੜਾ ਹੋਇਆ, ਉਹਦਾ ਬਾਰ-ਬਾਰ ਜਿਹਦਾ ਅਸੀਂ ਜ਼ਿਕਰ ਕਰ ਰਹੇ ਸੀ, ਹੁਣ ਉਹ ਡੀਪਨ ਹੁੰਦਾ ਜਾ ਰਿਹਾ। ਹੁਣ ਉਹ ਹੋਰ ਖਤਰਨਾਕ ਤੌਰ ਤੇ ਉਹ ਮਾਮਲਾ ਹੋਰ ਡੂੰਘਾਈ 'ਚ ਡੀਪਨ ਹੋ ਰਿਹਾ, ਕਿਉਂਕਿ ਚੀਫ ਮਿਨਿਸਟਰ ਸਾਹਿਬ ਦਾ ਅੱਜ ਦਾ ਬਿਆਨ ਕਿ ਕੋਈ ਲਾਸ ਤਾਂ ਹੋਇਆ ਹੀ ਨਹੀਂ, ਐਕਸਾਈਜ਼ ਅਫੀਸ਼ੀਅਲਸ ਦਾ ਬਿਆਨ ਕਿ ਕੋਈ ਲਾਸ ਤਾਂ ਹੋਇਆ ਹੀ ਨਹੀਂ, ਔਰ ਫਿਰ ਇੱਕ ਮੰਤਰੀ ਸਾਹਿਬ ਦਾ ਇਹ ਕਹਿਣਾ ਕਿ ਹੁਣ ਮਸਲਾ ਇੱਕ ਹੋਰ ਸਮਝੋ, ਜਿਵੇਂ ਕੱਲਾ ਸ਼ਰਾਬ ਦਾ ਨਹੀਂ ਕਿ ਅਸਲੀ ਤੇ ਡੁਪਲੀਕੇਟ ਦਾ ਰੌਲਾ ਰਹਿ ਗਿਆ, ਹੁਣ ਤਾਂ ਕਾਂਗਰਸੀਆਂ ਵੀ ਅਸਲੀ ਤੇ ਡੁਪਲੀਕੇਟ ਦਾ ਰੌਲਾ ਪੈ ਰਿਹਾ। ਅਸਲੀ ਕਹਿੰਦੇ ਕਿ ਮੈਂ ਜਮਾਂਦਰੂ ਕਾਂਗਰਸੀ, ਤੇ ਆਰੋਪ ਹੈ ਡੁਪਲੀਕੇਟਾਂ ਦਾ, ਜਿਹੜੇ ਤੁਸੀਂ ਹੁਣ ਮੇਰੇ ਤੋਂ ਕੀ ਸਮ ਪੁੱਛਦੇ ਹੋ, ਤੁਹਾਨੂੰ ਪਤਾ ਹੀ ਹੈ। ਇਸ਼ਾਰਾ ਹੋਇਆ ਕਿ ਜਿਹੜੇ ਆਰੋਪ ਲਾ ਰਹੇ ਆ ਉਹ ਤਾਂ ਪਤਾ ਨਹੀਂ ਕਦੋਂ ਕਾਂਗਰਸ 'ਚ ਛੱਡ ਕੇ ਚਲੇ ਜਾਣਾ, ਹਲੇ ਆਏ ਆ ਡੈਪੂਟੇਸ਼ਨ 'ਚ, ਡੁਪਲੀ ਨੇ, ਡੁਪਲੀਕੇਟ ਨੇ, ਨਕਲੀ ਨੇ, ਮਗਰ ਜਿਹੜੇ ਅਸਲੀ ਕਾਂਗਰਸੀ ਨੇ ਉਹ ਆਪ ਦੀ ਕਹਾਣੀ ਫਿੱਟ ਕਰ ਰਹੇ। ਇਸ ਲਈ ਅੱਜ ਮੈਂ ਪੁੱਛਣਾ ਚਾਹੁੰਦਾ ਕਿ ਇਹ ਨਜਾਇਜ਼ ਸ਼ਰਾਬ ਦੇ ਧੰਦੇ 'ਚ ਅਸਲੀ ਤੇ ਡੁਪਲੀਕੇਟ ਕਾਂਗਰਸੀ ਕਿੱਥੇ ਖਲੋਤੇ ਨੇ? ਕੀ ਉਹ ਸੀਐਮ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਨਾਲ ਸਹਿਮਤ ਨੇ ਕਿ ਕੋਈ ਲਾਸ ਨਹੀਂ? ਜੇ ਸਹਿਮਤ ਨੇ ਤੇ ਫਿਰ ਮੈਂ ਸਮਝਦਾ ਉਹਨਾਂ ਦਾ ਵਜ਼ੀਰ ਬਣੇ ਰਹਿਣਾ ਕੋਈ ਉਹਨਾਂ ਨੂੰ ਇਜਾਜ਼ਤ ਨਹੀਂ ਦਿੰਦਾ, ਫਿਰ ਉਹ ਅਸਤੀਫਾ ਦੇ ਦੇਣ, ਕਿਉਂਕਿ ਉਹਨਾਂ ਨੇ ਐਡਾ ਵੱਡਾ ਮੁੱਦਲਾ ਮਸਲਾ ਇਹ ਬਣਾਇਆ। ਤੇ ਜੇ ਕੈਪਟਨ ਅਮਰਿੰਦਰ ਸਿੰਘ ਸਹੀ ਬੋਲ ਰਹੇ ਨੇ ਤੇ ਫਿਰ ਮੈਂ ਸਮਝਦਾ ਕਿ ਜਿਹੜੇ ਵਜ਼ੀਰ ਨੇ ਉਹ ਆਪ ਦੀ ਗੱਲ, ਕਿਉਂਕਿ ਉਹਨਾਂ ਦਾ ਆਰੋਪ ਕੱਲਾ ਚੀਫ ਸੈਕਟਰੀ ਦੇ ਖਿਲਾਫ ਨਹੀਂ ਸੀ। After all, Chief Secretary Excise and Taxation Department ਜੇ ਉਹਨਾਂ ਕੋਲ ਸੀਗਾ ਤੇ ਉਹ ਤਾਂ ਸਿਰਫ ਜਨਵਰੀ ਦੇ ਮਹੀਨੇ ਤੋਂ ਸੀ। ਲਾਸਸ ਦੀ ਜਿਹੜੀ ਗੱਲ ਹੋ ਰਹੀ ਆ, ਉਹ ਦੋ ਹਜ਼ਾਰ ਸਤਾਰਾਂ, ਪਿਛਲੇ ਤਿੰਨ ਸਾਲਾਂ ਦੀ ਹੋ ਰਹੀ ਆ। ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਨੂੰ ਹੈੱਡ ਚੀਫ ਮਿਨਿਸਟਰ ਕਰਦੇ ਆ ਔਰ ਮੈਂ ਸਮਝਦਾ ਕਿਤੇ ਨਾ ਕਿਤੇ ਜੇ ਐਕਸਾਈਜ਼ ਪਾਲਿਸੀ ਪਾਸ ਹੁੰਦੀ ਸੀ ਤੇ ਉਹਦੇ 'ਚ ਕਲੈਕਟਿਵ ਰਿਸਪੌਂਸਿਬਿਲਿਟੀ ਆ ਰਹੀ ਹੈ। ਸੋ ਜੇ ਸਾਰੀ ਗੱਲ ਵੇਖੋ ਤੇ ਮਸਲਾ ਹੁਣ ਬੜਾ ਗੰਭੀਰ ਤੇ ਬੜਾ ਪੇਚੀਦਾ ਬਣ ਗਿਆ ਕਿ ਨਾ ਕੇਵਲ ਕਲੈਕਟਿਵ ਡਿਸੀਜਨ ਤੇ ਵੀ ਸਵਾਲ ਉੱਠ ਰਿਹਾ ਔਰ ਇੱਕ ਪਾਸੇ ਇੱਕ ਵਜ਼ੀਰ ਅਸਲੀ ਤੇ ਨਕਲੀ ਦਾ ਸਵਾਲ ਉਠਾ ਰਿਹਾ ਕਿ ਮੈਂ ਅਸਲੀ ਕਾਂਗਰਸੀ, ਸਵਾਲ ਉਠਾਉਣ ਵਾਲੇ ਡੁਪਲੀਕੇਟ ਕਾਂਗਰਸੀ। ਸੱਚ ਕੀ ਹੈ, ਝੂਠ ਕੀ ਹੈ? ਪੰਜਾਬ ਦੇ ਲੋਕਾਂ ਦਾ ਮਕਸਦ ਔਰ ਧਿਆਨ ਸਿਰਫ ਇਸ ਗੱਲ ਤੇ ਹੈ, ਜਿਵੇਂ ਚੀਮਾ ਸਾਹਿਬ ਨੇ ਕਿਹਾ ਕਿ ਛਪੰਜਾ ਸੌ ਕਰੋੜ ਜਿਹੜਾ ਪੰਜਾਬ ਦੇ ਖਜ਼ਾਨੇ 'ਚ ਜਾਣਾ ਚਾਹੀਦਾ ਸੀ, ਜਿਹਦੇ ਨਾਲ ਪੰਜਾਬ ਦੇ ਲੋਕਾਂ ਦੇ ਭਲੇ ਦੀਆਂ ਸਕੀਮਾਂ ਚੱਲਣੀਆਂ ਸਨ, ਜਿੱਥੇ ਘਰ ਘਰ ਰੋਟੀ ਦਾ ਇੰਨਾ ਫਿਕਰ ਨਹੀਂ ਰਿਹਾ। ਅੱਜ ਗਿਆਰਾਂ ਸਾਢੇ ਗਿਆਰਾਂ ਲੱਖ ਮਜ਼ਦੂਰ ਇੱਥੋਂ ਪਲਾਇਨ ਕਰ ਗਿਆ, ਇੱਥੋਂ ਤੁਰਿਆ ਜਾਂਦਾ ਬਾਹਰ ਨੂੰ। ਉਹਨਾਂ ਦੇ ਘਰ ਤੱਕ ਰੋਟੀ ਪਹੁੰਚੀ ਹੁੰਦੀ ਤੇ ਪੰਜਾਬ ਦੀ ਕਿਸਾਨੀ, ਪੰਜਾਬ ਦੀ ਇੰਡਸਟਰੀ, ਪੰਜਾਬ ਦੀ ਇਕਨੋਮੀ ਨੂੰ ਐਡਾ ਵੱਡਾ ਸੰਕਟ ਨਾ ਪੈਦਾ ਹੋਇਆ ਹੁੰਦਾ। ਇਹਨਾਂ ਗੱਲਾਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਔਰ ਮੈਂ ਜਿਹੜੀ ਦੂਜੀ ਫਿਕਰ ਦੀ ਗੱਲ ਹੈ, ਕੱਲਾ ਰੈਵਨਿਊ ਲਾਸ ਇੱਕ ਵੱਡਾ ਕਾਰਨ ਜ਼ਰੂਰ ਹੈ ਫਿਕਰ ਦਾ, ਮਗਰ ਦੂਜਾ ਜਿਹੜਾ ਦੇਖੋ, ਇੱਕ ਟ੍ਰੈਜੇਡੀ ਬੜੀ ਵੱਡੀ ਵਾਪਰ ਸਕਦੀ ਹੈ। ਇਹ ਜਿਹੜੀ ਸ਼ਰਾਬ ਪਿਲਾਈ ਜਾ ਰਹੀ ਹੈ, ਜਿੱਥੇ ਹਜ਼ਾਰਾਂ ਕਰੋੜ ਦਾ ਚੂਨਾ ਲਾਇਆ ਜਾ ਰਿਹਾ, ਉੱਥੇ ਉਹ ਸ਼ਰਾਬ ਪੀਣ ਕਰਕੇ ਕੱਲ ਬਹੁਤ ਵੱਡੇ ਪੱਧਰ ਤੇ ਡੈਥਸ ਵੀ ਹੋ ਸਕਦੀਆਂ ਨੇ ਕਈਆਂ ਦੀ। ਤੁਸੀਂ ਵੇਖਿਆ ਕਿ ਜਦੋਂ ਇਲੀਗਲ ਸ਼ਰਾਬ ਕਿੰਨੀਆਂ ਵੱਡੀਆਂ ਵੱਡੀਆਂ ਟ੍ਰੈਜੇਡੀ 'ਚ ਰਿਜ਼ਲਟ ਹੋਈਆਂ ਨੇ ਉਹਦੇ ਕਰਕੇ ਉਹਦੇ ਕਰਕੇ ਵੀ ਸਾਨੂੰ ਬੜਾ ਇਸ ਗੱਲ ਦਾ ਹੈ ਕਿ ਅਸਲੀ ਬੰਦਿਆਂ ਤੱਕ ਪਹੁੰਚਣਾ ਬੜਾ ਜ਼ਰੂਰੀ। ਔਰ ਜਿਵੇਂ ਚੀਮਾ ਸਾਹਿਬ ਨੇ ਕਿਹਾ ਕਿ ਹੋਮ ਡਿਲੀਵਰੀ ਸ਼ਰਾਬ ਦੀ ਕਿੱਡੀ ਜ਼ਬਰਦਸਤ ਸੀ ਕਿ ਉਹ ਜਦੋਂ ਠੇਕੇ ਖੁੱਲੇ ਉਦੋਂ ਇੱਕ ਬੰਦੇ ਦੀ ਲਾਈਨ ਨਹੀਂ ਲੱਗੀ, ਮਗਰ ਹੋਮ ਡਿਲੀਵਰੀ ਰਾਸ਼ਨ ਦੀ ਕਿੰਨੀ ਮਾੜੀ ਸੀ ਕਿ ਆਸ਼ੂ ਜਿਹੜਾ ਇਹਨਾਂ ਦਾ ਕੈਬਨਿਟ ਮਿਨਿਸਟਰ ਹੈ, ਜਿਸ ਜ਼ਿਲ੍ਹੇ ਨੂੰ ਸੰਬੰਧਿਤ ਹੈ ਲੁਧਿਆਣੇ 'ਚ, ਉੱਥੇ ਤੁਸੀਂ ਲੋਕਾਂ ਦਾ ਵੇਖ ਹੀ ਲਿਆ ਕਿ ਕਿਵੇਂ ਉਹਨਾਂ ਨੇ ਰਾਸ਼ਨ ਪਿੱਛੇ ਵੱਡੇ ਪੱਧਰ ਤੇ ਆਪ ਦਾ ਸੰਘਰਸ਼ ਵੀ ਵਿੱਢਿਆ ਤੇ ਉੱਥੇ ਇੱਕ ਨੇ ਖੁਦਕੁਸ਼ੀ ਵੀ ਕਰ ਲਈ। ਔਰ ਕਈਆਂ ਦੀ ਤੁਸੀਂ ਕਹਾਣੀਆਂ ਉੱਥੋਂ ਸੁਣੀਆਂ ਨੇ, ਉਹ ਕਿਸ ਜ਼ਿਲ੍ਹੇ ਚੋਂ? ਲੁਧਿਆਣੇ ਤੋਂ। ਸੋ ਮੈਂ ਜਿਹੜੀ ਗੱਲ ਤੇ ਅਗਲੀ ਤੇ ਆ ਰਿਹਾ ਕਿ ਜਿਹੜਾ ਕਵਰ ਅਪ ਆਪਰੇਸ਼ਨ ਹੈ, ਦੇਖੋ ਅੱਜ ਤੋਂ ਸਭ ਤੋਂ ਪਹਿਲਾਂ ਖਬਰ ਆਈ ਰੋਪੜ ਦੀ। ਆ ਮੈਂ ਫੋਟੋ ਵਿਖਾ ਰਿਹਾ ਕਿ ਕਵਰ ਅਪ ਹੋਇਆ ਕਿਵੇਂ। ਆਹ ਰੋਪੜ ਦੀ ਫੋਟੋ ਹੈ ਜਿਹਦੇ 'ਚ ਕੌਣ ਬੰਦਾ ਸਾਹਮਣੇ ਆ? ਆ ਜਿਹੜਾ ਇਹ ਲੜੀ ਜਾਂਦਾ ਅਫਸਰਾਂ ਨਾਲ, ਕੌਣ ਲੜ ਸਕਦਾ ਜਿਹਨੂੰ ਕਿਸੇ ਕਾਂਗਰਸੀ ਵੱਡੇ ਲੀਡਰ ਦੀ ਬੈਕਿੰਗ ਹੋਵੇ। ਇਹ ਹੇਮਰਾਜ ਕਾਕੂ ਬਿਜਲੀ ਭਤੀਜਾ ਕਿਹਦਾ? ਦਰਸ਼ਨ ਲਾਲ ਮੰਗੂਪੁਰ ਐਮਐਲਏ ਦਾ। ਹੁਣ ਕੋਈ ਲੋਕਡਾਊਨ ਦੇ ਸਮੇਂ 'ਚ ਆ ਫੋਟੋ ਹੈ, ਵੀਡੀਓ ਰਿਕਾਰਡਿੰਗ ਨੇ, ਵੀਡੀਓਜ਼ ਤੁਹਾਡੇ ਕੋਲ ਵੀ ਨੇ, ਅੱਜ ਤੱਕ ਇੱਥੇ ਕੋਈ ਕਾਰਵਾਈ ਨਹੀਂ। ਮਤਲਬ ਕੀ ਜਿਹੜੇ ਇਲੀਗਲ ਸ਼ਰਾਬ ਦਾ ਕੰਮ ਕਰ ਰਹੇ ਸੀ ਉਹਨਾਂ ਨੂੰ ਕਿਤੇ ਨਾ ਕਿਤੇ ਸਰਪ੍ਰਸਤੀ ਵੱਡੇ ਕਾਂਗਰਸ ਦੇ ਲੀਡਰਾਂ ਤੋਂ ਸੀ, ਤਦੇ ਉਹਨਾਂ ਦੇ ਖਿਲਾਫ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਦੂਜੀ ਗੱਲ ਆਹੀ ਉਹੀ ਮੰਗੂਪੁਰ, ਅੱਜ ਇੱਥੋਂ ਚੀਮਾ ਸਾਹਿਬ ਇਲੈਕਸ਼ਨ ਲੜਦੇ ਆ, ਯੂਥ ਕਾਂਗਰਸ ਦੇ ਪ੍ਰਧਾਨ, ਉਹਨਾਂ ਨਾਲ ਵੀ ਫੋਟੋ, ਮਤਲਬ ਉਹਦੀ ਜਿੱਥੇ ਉਹ ਭਤੀਜਾ ਇੱਕ ਐਮਐਲਏ ਦਾ, ਉਹਦੀ ਹਰ ਵੱਡੇ ਕਾਂਗਰਸੀ ਨਾਲ ਕਿੰਨਾ ਨੇੜ ਪਿਆਰ ਹੈ ਤੁਸੀਂ ਵੇਖ ਰਹੇ, ਇਹੀ ਕਾਰਨ ਹੈ। ਔਰ ਕੈਪਟਨ ਅਮਰਿੰਦਰ ਸਿੰਘ ਨਾਲ ਉਹਦੀ ਫੋਟੋ, ਅੱਜ ਤੱਕ ਉਹਦੇ ਤੇ ਕੋਈ ਪਰਚਾ ਨਹੀਂ। ਜਦੋਂ ਰੰਗੇ ਹੱਥੀਂ ਸ਼ਰਾਬ ਦੇ ਠੇਕੇ ਤੋਂ ਸ਼ਰਾਬ ਵਿਕਦੀ ਫੜਿਆ ਗਿਆ ਸੀ, ਮਗਰ ਕੋਈ ਕਾਰਵਾਈ ਨਹੀਂ। ਲੋਕਡਾਊਨ ਦੇ ਸਮੇਂ ਜਦੋਂ ਸ਼ਰਾਬ ਦੇ ਠੇਕੇ ਚਲਾਨਾ ਗੈਰ ਕਾਨੂੰਨੀ ਕੰਮ ਸੀ ਔਰ ਰਾਸ਼ਨ ਦੀ ਦੁਕਾਨ ਖੁੱਲਦੀ ਨਹੀਂ ਸੀ, ਸ਼ਰਾਬ ਦਾ ਠੇਕਾ ਖੁੱਲਦਾ ਸੀ, ਰੌਲਾ ਪੈਂਦਾ ਸੀ, ਮਗਰ ਉੱਤੇ ਕਾਰਵਾਈ ਕੋਈ ਨਹੀਂ।
ਰਾਸ਼ਨ ਦੀ ਵੀ ਦੁਕਾਨ ਨਹੀਂ
ਫਿਰ ਦੂਜਾ ਬੰਦਾ ਆ ਜਿਹੜਾ, ਇਹ ਮੈਂ ਫੋਟੋ ਪਹਿਲਾਂ ਹੀ ਵਿਖਾਤੀ ਹੈ, ਕਲਰਡ ਫੋਟੋ ਆ, ਤੁਹਾਨੂੰ ਦੇ ਵੀ ਦਿੰਨੇ ਆ। ਆ ਦੂਜੀ ਜਿਹੜੀ ਫੈਕਟਰੀ ਹੋਈ ਹੈ ਜਿੱਥੇ ਸੌ ਕਰੋੜ ਤਾਂ ਬੜੀ ਛੋਟੀ ਜਿਹੀ ਅਮਾਉਂਟ ਦੱਸਤੀ ਉਹਨਾਂ ਨੇ, ਇਹ ਘੱਟੋ ਘੱਟ ਪੰਜ ਸੌ ਕਰੋੜ ਦਾ ਵੱਡਾ ਸਕੈਮ ਹੈ। ਕਿਉਂ ਮੈਂ ਗੱਲ ਕਹਿ ਰਿਹਾ? ਕਿਉਂਕਿ ਆ ਤੁਸੀਂ ਯਾਦ ਕਰੋ, ਆ ਤਿੰਨ ਮਈ ਦੀ ਖਬਰ ਲੱਗੀ ਸੀ, ਦੋ ਮਈ ਨੂੰ ਆ ਸ਼ਰਮਾ ਜੀ ਨਹੀਂ ਤੁਹਾਨੂੰ ਯਾਦ ਹੋਣਾ ਆਪਣੀ ਫੇਸਬੁੱਕ ਤੋਂ ਲਾਈਵ ਹੋਏ ਸੀ, ਜਦੋਂ ਉਹਨਾਂ ਨੇ ਜ਼ੀਰਕਪੁਰ 'ਚ ਇੱਕ ਕਾਂਗਰਸੀ ਲੀਡਰ ਦੇ ਗਡਾਊਨ 'ਚ ਸ਼ਰਾਬ ਆਪ ਜਾ ਕੇ ਡਕੋਈ ਦੇ ਰੂਪ 'ਚ, ਮਤਲਬ ਕਿ ਆਪਦੀ ਆਇਡੈਂਟੀਟੀ ਲੁਕੋ ਕੇ ਨੌ ਸੌ ਰੁਪਏ ਦੀ ਬਲੈਂਡਰ ਪ੍ਰਾਈਡ ਦੀ ਬੋਤਲ ਖਰੀਦੀ ਸੀ।
ਨੌ ਸੌ ਰੁਪਏ ਦੀ ਬਲੈਂਡਰ ਪ੍ਰਾਈਡ ਦੇ
ਔਰ ਉਹ ਸਾਰੀ ਸ਼ਰਾਬ ਅੱਜ ਜੋ ਸਾਡੇ ਕੋਲ ਆਈ ਹੈ, ਇਹਨਾਂ ਨੇ ਤਾਂ ਦੋ ਮਈ ਨੂੰ ਗੱਲ ਕਰਤੀ ਸੀ ਕਿ ਇਹ ਸਾਰੀ ਸ਼ਰਾਬ ਜਿਹੜੀ ਆ ਰਹੀ ਆ ਇਸੇ ਫੈਕਟਰੀ ਤੋਂ ਆ ਰਹੀ ਸੀ, ਮਗਰ ਉਸ ਤੇ ਇਹਨਾਂ ਦੇ ਖੁਲਾਸੇ ਤੋਂ ਬਾਅਦ ਵੀ ਇਹ ਜਿਹੜੀ ਸ਼ਰਾਬ ਦੀ ਫੈਕਟਰੀ ਫੜੀ ਗਈ ਆ ਪੰਦਰਾਂ ਮਈ ਨੂੰ ਫੜੀ ਜਾਂਦੀ ਆ। ਦੋ ਹਫ਼ਤੇ ਉਹਨਾਂ ਨੇ ਪੂਰਾ ਕਾਰੋਬਾਰ ਚਲਾਇਆ ਤੇ ਉਹ ਸਾਰੀ ਸ਼ਰਾਬ ਤੇ ਉਹ ਜਿਹੜੀ ਸ਼ਰਾਬ ਮੈਨੂਫੈਕਚਰ ਹੋ ਰਹੀ ਹੈ ਲਗਭਗ ਸੇਮ ਬ੍ਰਾਂਡ ਹੀ ਨੇ, ਕੋਈ ਵੱਖਰਾ ਨਹੀਂ। ਕਹਿਣ ਦਾ ਭਾਵ ਕਿ ਉਹਨਾਂ ਦਾ ਸਪਲਾਈ ਦਾ ਏਰੀਆ ਵੇਖੋ ਕਿੱਥੋਂ ਤੱਕ ਕਿੱਥੇ ਤੱਕ ਚੱਲਦਾ ਸੀ, ਹਰਿਆਣੇ ਦੇ ਬਾਰਡਰ ਤੱਕ, ਹਰਿਆਣੇ ਤੱਕ ਵੀ ਉਹ ਸਪਲਾਈ ਕਰ ਰਹੇ ਸੀ। ਫਿਰ ਜਿਹਦੀ ਇਹ ਸ਼ਰਾਬ ਦੀ ਫੈਕਟਰੀ ਫੜੀ ਗਈ ਹੈ, ਇਹ ਕੋਈ ਸਧਾਰਨ ਬੰਦੇ ਨਹੀਂ, ਅਮਰੀਕ ਸਿੰਘ ਕਰਕੇ ਆ ਜਿਹਦੀ ਵਾਈਫ ਨੂੰ ਆ ਇਸ਼ਤਿਹਾਰ ਵੀ ਲੱਗਿਆ, ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਦਿੱਤੀ। ਤੁਹਾਨੂੰ ਪਤਾ ਹੈ ਜ਼ਿਲ੍ਹਾ ਪ੍ਰੀਸ਼ਦ ਦੀ ਅਹਿਮੀਅਤ, ਹਾਫ ਐਮਐਲਏ ਹੁੰਦਾ, ਦੋ ਜ਼ਿਲ੍ਹਾ ਪ੍ਰੀਸ਼ਦ ਮੇਕ ਵਨ ਐਮਐਲਏ। ਜਿਹੜਾ ਪੰਜਾਹ ਸੱਠ ਪਿੰਡਾਂ ਦਾ ਮੋਹਤਬਾਰ ਬੰਦਾ ਹੋਵੇ, ਕਾਂਗਰਸੀ ਬੜਾ ਵੱਡਾ ਹੋਵੇ, ਐਮਐਲਏ ਦਾ ਚਹੇਤਾ ਹੋਵੇ, ਫੇਰ ਹੀ ਉਹਨੂੰ ਟਿਕਟ ਮਿਲਦੀ ਹੈ, ਨਹੀਂ ਤਾਂ ਉਹਨੂੰ ਟਿਕਟ ਨਹੀਂ ਛੇਤੀ ਕੋਈ ਲੈ ਸਕਦਾ। ਇਹ ਅਮਰੀਕ ਸਿੰਘ ਦੀ ਪਤਨੀ ਨੇ, ਜਿਨ੍ਹਾਂ ਨੂੰ ਬੀਬੀ ਭੁਪਿੰਦਰ ਕੌਰ, ਜਿਨ੍ਹਾਂ ਦੇ ਹਸਬੰਡ ਤੇ ਪਰਚਾ ਹੋਇਆ, ਆਹ ਹਸਬੰਡ ਰਿਹਾ, ਉਹ ਜਾਖੜ ਸਾਹਿਬ ਨੂੰ ਫੁੱਲ ਫੜਾਉਂਦਾ ਤੇ ਮੁੜ ਕੇ ਸ਼ਰਾਬ ਵੇਚਦਾ ਮੌਜ ਨਾਲ। ਆ ਫੁੱਲ ਫੜਾਉਂਦਿਆਂ ਦੀ ਕਿ ਜਨਾਬ ਜਿਹੜਾ ਤੁਹਾਡੀ ਮਿਹਰਬਾਨੀ ਹੋ ਰਹੀ ਹੈ ਉਹਦੇ ਕਰਕੇ ਕਾਰੋਬਾਰ ਬਹੁਤ ਤਰੱਕੀਆਂ ਤੇ ਚੱਲ ਰਿਹਾ। ਹੁਣ ਇਹ ਤਾਂ ਜਾਖੜ ਸਾਹਿਬ ਹੀ ਦੱਸ ਸਕਦੇ ਫੁੱਲਾਂ ਦੇ ਬਦਲੇ ਕੀ ਕੁਝ ਕਰਾਤਾ।
ਜਾਖੜ ਸਾਹਿਬ ਇਹ ਦੇ ਤਾਂ ਨਹੀਂ ਰਹੇ?
ਉਹ ਆਸ਼ੀਰਵਾਦ ਹੀ ਦੇ ਰਹੇ ਹੁੰਦੇ ਆ। ਆ ਐਮਐਲਏ ਸਾਹਿਬ ਨਾਲ ਅਮਰੀਕ ਸਿੰਘ ਦੀ ਫੋਟੋ, ਜੇ ਆ ਉਹਦੇ ਪੰਜੇ ਨਾਲ ਫੋਟੋ, ਆ ਪਹਿਲੀ ਫੋਟੋ ਤੁਹਾਨੂੰ ਵਿਖਾਈ ਦਿੱਤੀ ਸੀ ਕਿ ਉਹਦੀ ਬਲੇਸਿੰਗਸ ਲੈਂਦੀ ਹੋਈ, ਉਹ ਸਾਰਿਆਂ ਦੀ ਬਲੇਸਿੰਗਸ ਲੈ ਰਹੀ ਆ। ਉਹਦਾ ਹਸਬੰਡ ਉੱਤੇ ਬਲੇਸਿੰਗ ਦੇਣ ਵਾਲੇ ਆਸ਼ੀਰਵਾਦ ਆਪਦਾ ਦੇ ਹੀ ਰਹੇ ਆ, ਸਾਰੇ ਲੀਡਰਾਂ ਦੀ ਫੋਟੋ ਵੇਖ ਹੀ ਲਈ ਆ। ਜਿਹ ਚ ਐਡਾ ਵੱਡਾ ਆਸ਼ੀਰਵਾਦ ਹੋਵੇ ਤੇ ਜਿਨ੍ਹਾਂ ਦਾ ਆਸ਼ੀਰਵਾਦ ਹੈ ਫਿਰ ਉਹ ਨਹੀਂ ਜਾਂਚ ਦੇ ਘੇਰੇ 'ਚ ਆਉਣੇ ਚਾਹੀਦੇ।
ਮਹਾਰਾਣੀ ਪ੍ਰਨੀਤ ਕੌਰ
ਤੁਸੀਂ ਕੀ ਸਮਝਦੇ ਹੋ ਕਿ ਚ ਰਿਕਵਰੀ ਹੋਈ, ਕੋਈ ਕਾਰਵਾਈ ਨਹੀਂ, ਰੋਪੜ 'ਚ ਕੋਈ ਕਾਰਵਾਈ ਨਹੀਂ, ਆ ਜਿਹੜਾ ਰਾਜਪੁਰੇ 'ਚ ਵੀ ਜਿਹੜਾ ਹੁੱਕਾ ਪਾਰਟੀ ਸੀ ਜਿੱਥੋਂ ਕਰੋਨਾ ਵਾਇਰਸ ਦੇ ਪੇਸ਼ੈਂਟਾਂ ਦੀ ਗਿਣਤੀ ਬਣੀ ਹੈ, ਕੋਈ ਕਾਰਵਾਈ ਨਹੀਂ। ਹੁੱਕਾ ਪਾਰਟੀ ਸਧਾਰਨ ਬੰਦਾ ਨਹੀਂ ਚਲਾ ਸਕਦਾ ਸੀ, ਸ਼ਰਾਬ ਦੀ ਪਾਰਟੀ ਸਧਾਰਨ ਬੰਦਾ ਨਹੀਂ ਚਲਾ ਸਕਦਾ ਸੀ, ਮਗਰ ਜਦ ਜੜ ਤੱਕ ਪਹੁੰਚਣਾ ਨਹੀਂ ਤੇ ਸੁਭਾਵਿਕ ਹੈ ਫਿਰ ਤੁਹਾਡੀ ਸੀਰੀਅਸਨੈਸ ਐਕਸਾਈਜ਼ ਦੇ ਲਾਸ ਨੂੰ ਰੋਕਣ ਦੀ ਜ਼ੀਰੋ ਹੋ ਜਾਂਦੀ ਹੈ। ਔਰ ਇਹੀ ਕਾਰਨ ਹੈ ਕਿ ਪਿਛਲੇ ਤਿੰਨ ਸਾਲਾਂ 'ਚ ਐਕਸਾਈਜ਼ ਦਾ ਜਿਹੜਾ ਲਾਸ ਹੈ ਉਹ ਵੱਧ ਰਿਹਾ, ਘਟ ਨਹੀਂ ਰਿਹਾ। ਔਰ ਅੱਜ ਮੈਂ ਜਿੱਥੇ ਵਜ਼ੀਰ ਸਾਹਿਬ ਜਿਹੜੇ ਨੇ ਬਾਜਵਾ ਜੀ, ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਇਹ ਤਾਂ ਤੁਸੀਂ ਦੱਸਤਾ ਕਿ ਅਸਲੀ ਕਾਂਗਰਸੀ ਕਿਹੜਾ ਤੇ ਨਕਲੀ ਕਾਂਗਰਸੀ ਕਿਹੜਾ, ਇਹ ਵੀ ਦੱਸ ਦਿਓ ਕਿ ਅਸਲੀ ਸ਼ਰਾਬ ਤੇ ਨਕਲੀ ਸ਼ਰਾਬ ਦੀ ਵਿਕਰੀ ਕੌਣ ਕਰਾ ਰਿਹਾ ਸੀ, ਔਰ ਜਿਹੜਾ ਅਸਲੀ 'ਚ ਖਜ਼ਾਨੇ ਦਾ ਲਾਸ ਹੋਇਆ ਉਹਦੇ ਬਾਰੇ ਵੀ ਦੱਸਿਓ ਲੋਕਾਂ ਨੂੰ। ਔਰ ਤੁਹਾਡੀ ਸਥਿਤੀ ਵੀ ਅਸੀਂ ਜਾਣਨਾ ਚਾਹੁੰਦੇ ਆ, ਜੇ ਸਤਾਰਾਂ ਅਠਾਰਾਂ ਵਜ਼ੀਰ ਨੇ ਜਿਹੜੇ ਕਿ ਸੀਐਮ ਦੀ ਸਟੇਟਮੈਂਟ ਤੋਂ ਬਾਅਦ ਇਹ ਕਿੱਥੇ ਖਲੋਤੇ ਨੇ। ਇਸ ਤਰ੍ਹਾਂ ਲੋਕਾਂ ਦੀ ਅੱਖਾਂ 'ਚ ਘਟਾ ਪਾ ਕੇ ਇਹ ਗੱਲ ਖੁਰਤ-ਬੁਰਤ ਨਹੀਂ ਹੋਣੀ, ਇਹਦੀ ਸੱਚਾਈ ਸਾਹਮਣੇ ਆਉਣੀ ਚਾਹੀਦੀ। ਔਰ ਜੇ ਇਹ ਕਨਸਟੀਟਿਊਸ਼ਨਲ ਕ੍ਰਾਈਸਿਸ ਨਹੀਂ ਤੇ ਫਿਰ ਕੀ ਹੈ? ਜੇ ਸੀਐਮ ਸੱਚਾ ਹੈ ਤੇ ਫਿਰ ਵਜ਼ੀਰ ਆਪ ਦਾ ਸਟੈਂਡ ਸਪਸ਼ਟ ਕਰਨ ਤੇ ਅਸਤੀਫਾ ਦੇ ਜਾਣ, ਜੇ ਉਹਨਾਂ ਨੂੰ ਸੀਐਮ ਦੀ ਗੱਲ ਤੇ ਭਰੋਸਾ ਨਹੀਂ।